ਫਗਵਾੜਾ ਵਿਖੇ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰਜ਼ ਸਾਂਝਾ ਫਰੰਟ ਨੇ ਲਗਾਇਆ ਧਰਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਨਾਲ ਗੱਲ ਨਾ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭਗੌੜੀ ਸਰਕਾਰ ਮੁਰਦਾਬਾਦ। ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀਆਂ ਮੀਟਿੰਗਾਂ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭਗੌੜੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ।
ਮੀਟਿੰਗਾਂ ਲੈ ਕੇ ਭੱਜਣ ਵਾਲਾ ਮੁੱਖ ਮੰਤਰੀ ਹਾਏ ਹਾਏ। ਮੀਟਿੰਗਾਂ ਲੈ ਕੇ ਭੱਜਣ ਵਾਲਾ ਮੁੱਖ ਮੰਤਰੀ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮਾਨ ਹਾਏ ਹਾਏ। ਹਾਏ ਹਾਏ ਹਾਏ। ਮੀਟਿੰਗਾਂ ਤੋਂ ਭਗੌੜੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗੌੜਾ ਮੁੱਖ ਮੰਤਰੀ ਮੁਰਦਾਬਾਦ।
ਮੱਲੀ ਆਇਆ ਪਿੱਛੇ। ਸਰ, ਅੱਜ ਧਰਨਾ ਦਿੱਤਾ ਗਿਆ ਨਗਰ ਨਿਗਮ ਦੇ।
ਅੱਜ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੂਬਾਈ ਸੱਦੇ ਤੇ ਇਹਦੀ ਫਗਵਾੜਾ ਇਕਾਈ ਨੇ ਇੱਥੇ ਫਗਵਾੜਾ ਦੇ ਵਿੱਚ ਇਕੱਠ ਕਰਕੇ ਪੰਜਾਬ ਸਰਕਾਰ ਦਾ ਪੁਤਲਾ ਤੇ ਉਹਦੀ ਲਾਰਿਆਂ ਦੀ ਪੰਡ ਫੂਕੀ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਪਿਛਲੇ ਜਿਹੜੇ ਕਾਫੀ ਲੰਬੇ ਸਮੇਂ ਤੋਂ, ਜਦੋਂ ਦੀ ਇਹ ਸਰਕਾਰ ਹੋਂਦ ਦੇ ਵਿੱਚ ਆਈ ਹੈ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਜਿਹੜਾ ਸਾਂਝਾ ਫਰੰਟ ਹੈ, ਉਸ ਦੇ ਨਾਲ ਇਹਦੀ ਜਿੰਨੀ ਕੁ ਵੀ ਗੱਲਬਾਤ ਥੋੜੀ ਬਹੁਤੀ ਹੋਈ ਹੈ, ਅਜੇ ਤੱਕ ਇੱਕ ਵੀ ਮੰਗ ਤੇ ਕੋਈ ਵੀ ਹਾਂ ਪੱਖੀ ਹੁੰਗਾਰਾ ਸਰਕਾਰ ਦਾ ਜਿਹੜਾ ਉਹ ਨਹੀਂ ਆਇਆ। ਇਹ ਸਾਨੂੰ ਜਿਹੜੀ ਆ ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਮਿਲ ਰਹੀ ਹੈ। ਹੁਣ ਜਲੰਧਰ ਜ਼ਿਮਨੀ ਚੋਣ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਜਿਹੜੀਆਂ ਤਰੀਕਾਂ ਦਿੱਤੀਆਂ ਸੀ, ਉਹ ਪਹਿਲਾਂ ਦੋ ਤਰੀਕ ਹੋ ਗਈ, ਹੁਣ ਸਾਨੂੰ ਫਿਰ ਬਾਈ ਅਗਸਤ ਕਿਹਾ ਜਾ ਰਿਹਾ। ਪੰਜਾਬ ਸਰਕਾਰ ਲਗਾਤਾਰ ਜਿਹੜੀ ਆ ਸਾਡੇ ਫਰੰਟ ਦੇ ਆਗੂਆਂ ਨਾਲ ਗੱਲ ਕਰਨ ਤੋਂ ਭੱਜ ਰਹੀ ਆ, ਜਦਕਿ ਸਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਜਾਇਜ਼ ਨੇ। ਕੁਝ ਮੰਗਾਂ ਤੇ ਇੰਨੀਆਂ ਜ਼ਿਆਦਾ ਜ਼ਰੂਰੀ ਨੇ ਕਿ ਉਹ ਲੋਕਾਂ ਦੀ ਜਿਹੜਾ ਆ ਜ਼ਿੰਦਗੀ ਦਾ ਜ਼ਿੰਦਗੀ ਦਾ ਸਵਾਲ ਬਣੀਆਂ ਹੋਈਆਂ ਨੇ। ਸੋ ਆਹ ਦੇਖ ਲਓ, ਸਾਰੇ ਪੈਨਸ਼ਨਰ ਇਸ ਉਮਰ ਦੇ ਵਿੱਚ ਵੀ ਅੱਜ ਧਰਨੇ ਮੁਜ਼ਾਹਰੇ ਕਰਨ ਦੇ ਲਈ ਜਿਹੜਾ ਆ ਮਜਬੂਰ ਹੋ ਰਹੇ ਆ, ਤੇ ਫਿਰ ਇਹ ਸਰਕਾਰ ਜਿਹੜੀ ਆ ਉਹ ਕਿੰਨਾ ਕੁ ਚੰਗੀ ਇਸ ਸਰਕਾਰ ਨੂੰ ਅਸੀਂ ਕਹਿ ਸਕਦੇ ਆ। ਮੁੱਖ ਮੰਤਰੀ ਕੋਲ ਅਸੀਂ ਤਾਂ ਇਹ ਕਹਿੰਦੇ ਆ ਕਿ ਜੇਕਰ ਮੁੱਖ ਮੰਤਰੀ ਦੇ ਕੋਲ ਮੀਟਿੰਗ ਕਰਨ ਦਾ ਸਮਾਂ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ ਜੀ, ਉਹ ਵੀ ਬਹੁਤ ਬਿਜ਼ੀ ਵੱਡੇ ਆਦਮੀ ਆ, ਨਹੀਂ ਉਹਨਾਂ ਦੇ ਕੋਲ ਸਮਾਂ ਹੈਗਾ, ਤੇ ਅਸੀਂ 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 ਵੀ ਉਹਨਾਂ ਨਾਲ ਚਾਹ ਪੀ ਕੇ ਜਾਂ ਬੈਠ ਕੇ ਕੀ ਗੱਲ ਕਰਨੀ, ਉਹ ਸਾਡੀਆਂ ਮੰਗਾਂ ਪੂਰੀਆਂ ਕਰਨ। ਜਿਹੜਾ ਵੀ ਉਹਨਾਂ ਦੇ ਕੋਲ ਡਿਮਾਂਡ ਲੈਟਰ ਉਹਨਾਂ ਦੇ ਕੋਲ ਆ, ਹੁਣ ਦਾ ਨਹੀਂ, ਬਹੁਤ ਸਾਰਾ ਉਹਨਾਂ ਦੇ ਕੋਲ ਯਾਦ ਪੱਤਰ ਆ, ਉਹਨਾਂ ਦੇ ਕੋਲ ਡਿਮਾਂਡ ਲੈਟਰ ਆ, ਉਹਨਾਂ ਕੋਲ ਚੇਤਾਵਨੀ ਪੱਤਰ ਆ, ਸਾਰਾ ਕੁਝ ਅਸੀਂ ਪਿਛਲੇ ਸਮੇਂ ਦਾ ਭੇਜ ਰਹੇ ਆ, ਸਾਰਾ ਕੁਝ ਉਹਨਾਂ ਦੇ ਕੋਲ ਆ। ਪੰਦਰਾਂ ਅਗਸਤ ਤੇ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ, ਅਸੀਂ ਉਹਨਾਂ ਕੋਲ ਉਹਨਾਂ ਦੇ ਨਾਲ ਮੀਟਿੰਗ ਕਰਕੇ ਕੀ ਲੈਣਾ? ਪੰਦਰਾਂ ਅਗਸਤ ਤੇ ਐਲਾਨ ਕਰਨ ਝੰਡਾ ਚੜਾ ਕੇ ਵੀ ਅਸੀਂ ਸਾਂਝੇ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਇਸ ਕਰਕੇ ਉਹ ਬਾਰ-ਬਾਰ ਮੀਟਿੰਗਾਂ ਤੋਂ ਭੱਜ ਰਹੇ ਆ, ਸਾਡੇ ਨਾਲ ਬੈਠ ਕੇ ਗੱਲ ਨਹੀਂ ਕਰ ਰਹੇ, ਇੱਕ ਵੀ ਮੰਗ ਮੰਨਣ ਦਾ ਹਾਂ ਪੱਕੀ ਹੁੰਗਾਰਾ ਨਹੀਂ ਭਰ ਰਹੀ ਪੰਜਾਬ ਸਰਕਾਰ। ਇਸ ਕਰਕੇ ਅੱਜ ਉਹਦਾ ਪੁਤਲਾ ਫੂਕਿਆ ਜਾਊ, ਪੁਤਲਾ ਫੂਕਿਆ ਗਿਆ ਹੈ ਤੇ ਲਾਰਿਆਂ ਦੀ ਪੰਡ ਫੂਕੀ ਗਈ।
ਸਾਡੇ ਰਾਹ ਦਸੇਰੇ ਤੇ ਸਾਡੇ ਮੁਲਾਜ਼ਮ ਸਾਥੀਓ, ਅੱਜ ਦੇ ਇਸ ਧਰਨੇ ਨੂੰ ਆਪਾਂ ਬਹੁਤ ਹੀ ਸੰਜੀਦਾ ਢੰਗ ਦੇ ਨਾਲ ਆਪਾਂ ਇਹਨੂੰ ਲੈ ਕੇ ਪਹੁੰਚੇ ਆ ਇੱਥੇ, ਕਿਉਂਕਿ ਆਪਾਂ ਸਾਰੇ ਭਲੀ ਭਾਂਤ ਜਾਣੂ ਆ ਵੀ ਜਿਹੜੀ ਇਹ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਇਹ ਸਾਨੂੰ ਪਿਛਲੀਆਂ ਸਰਕਾਰਾਂ ਦਾ ਜ਼ਰੂਰ ਚੇਤਾ ਕਰਾ ਰਹੀ ਹੈ ਵੀ ਜੋ ਪਿਛਲੀਆਂ ਸਰਕਾਰਾਂ ਸੀ, ਅਗਰ ਉਹ ਮੁਲਾਜ਼ਮਾਂ ਨੂੰ ਟਾਈਮ ਦਿੰਦੇ ਸੀ ਤੇ ਮੀਟਿੰਗਾਂ ਵੀ ਕਰਦੀਆਂ ਸੀ। ਪਰ ਇਹ ਸਰਕਾਰ ਐਸੀ ਹੈ ਜਿਹੜੇ ਗੱਲਾਂ ਦਾ ਇਹ ਕੜਾਹ ਬਣਾਉਣ ਲੱਗ ਪਈ ਆ। ਜਦੋਂ ਪਿਛਲੀਆਂ ਵੋਟਾਂ ਪਾਰਲੀਮੈਂਟ ਦੇ ਪਈਆਂ, ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਬਠਿੰਡੇ ਜਾ ਕੇ ਕਿੱਕਲੀਆਂ।